ਫੋਲੋਅਰ ਫਿਰ ਵੱਧ ਗਏ ਮਰੀ ਤੋਂ ਬਾਅਦ ਚ। ਵੀ ਕਿੱਡੀ ਗਲਤ ਗੱਲ ਆ ਵੀ ਇਹ ਸਰਕਾਰਾਂ ਦਾ ਕਿੱਡਾ ਵੱਡਾ ਫੇਲੀਅਰ ਹੈ ਵੀ ਬੰਦਿਆਂ ਨੂੰ ਆਪ ਐਕਸ਼ਨ ਕਰਨਾ ਪੈਣ ਡਿਆ ਵਾ। ਜਿਹੜਾ ਐਕਸ਼ਨ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ, ਉਹ ਐਕਸ਼ਨ ਬੰਦਿਆਂ ਨੂੰ ਕਰਨਾ ਪੈਣ ਡਿਆ ਵਾ।
ਕੀ ਉਹ ਲੋਕ ਦੋਸ਼ੀ ਨਹੀਂ ਗੇ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਸੀ ਜਾਂ ਉਹਦੀਆਂ ਵੀਡੀਓਜ਼ ਦੇਖਦੇ ਸੀ? 4 ਲੱਖ ਐਵੇਂ ਨਹੀਂ ਬਣ ਗਏ।
ਮੈਂ ਕਹਿੰਦਾ ਵੀ ਸਭ ਤੋਂ ਵੱਡਾ ਗੁਨਾਹ ਹੀ ਉਹਨਾਂ ਦਾ। ਜੇ ਮੰਨ ਲਓ ਕੋਈ ਇੱਥੇ ਵੀਡੀਓ ਪਾ ਰਿਹਾ, ਉਹਨੂੰ ਕੋਈ ਵੇਖ ਨਹੀਂ ਰਿਹਾ, ਉਹਨੂੰ ਕੋਈ ਵਿਊ ਨਹੀਂ ਆ ਰਿਹਾ, ਤੇ ਉਹ ਕਿਉਂ ਪਾਊ? ਕਮਲ ਕੌਰ, ਮੈਂ ਸੌਰੀ ਉਹਨੂੰ ਕਮਲ ਕੌਰ ਕਹਿਤਾ, ਕੰਚਨ ਕੁਮਾਰੀ ਕਿਉਂ ਪਾਉਂਦੀ?
ਕੰਚਨ ਕੁਮਾਰੀ।
ਕੰਚਨ ਕੁਮਾਰੀ ਕਿਉਂ ਵੀਡੀਓ ਪਾਉਂਦੀ? ਕਿਉਂਕਿ ਲੋਕ ਉਹਨੂੰ ਵੇਂਹਦੇ, ਲੋਕ ਉਹਨੂੰ ਫੋਲੋ ਕਰਦੇ, ਲੋਕ ਉਹਨੂੰ ਸ਼ੇਅਰ ਕਰਦੇ, ਲੋਕ ਉਹਨੂੰ ਲਾਈਕ ਕਰਦੇ। ਜੇ ਆਪਣੇ ਲੋਕ ਇਹਨਾਂ ਦਾ ਬੇੜਾ ਗਰਕ ਹੋ ਜੇ ਵੀ ਇਦਾਂ ਇਹਨਾਂ ਰੌਲਾ ਵੀ ਪਾਈ ਜਾਣਾ ਵਾ, ਪਰ ਫੋਲੋ ਫੇਰ ਕਰ ਲਿਆ ਉਹਨੂੰ।
ਮੈਂ ਉਹਦੀ ਕੱਲ ਆਈਡੀ ਪੂਰੀ ਫੋਲ ਕੇ ਦੇਖੀ, ਉਹਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਉਹਨੇ ਖੁਦ ਕਿਹਾ ਵਾ ਕਿ ਜੇ ਤੁਹਾਨੂੰ ਮੇਰਾ ਕੰਟੈਂਟ ਚੰਗਾ ਨਹੀਂ ਲੱਗਦਾ ਤੇ ਮੈਨੂੰ ਬਲੌਕ ਮਾਰ ਦਿਓ, ਪਰ ਫੋਲੋਵਰ ਤੇ ਉਹਦੇ ਫੇਰ ਵਧੀ ਜਾ ਰਹੇ।
ਉਹ ਮੈਂ ਕਹਿੰਦਾ ਵੀ ਲੋਕਾਂ ਦਾ ਬੇੜਾ ਗਰਕ ਹੋਇਆ ਨਾ, ਵੀ ਲੋਕਾਂ ਨੂੰ ਚਾਹੀਦਾ ਵੀ ਇਹੋ ਜਿਹੇ ਬੰਦੇ ਨੂੰ ਵੀ ਆਪਣਾ ਠੱਲ ਪਾਉਣ, ਵੀ ਇਹੋ ਜਿਹੇ ਬੰਦੇ ਨੂੰ ਕਿਉਂ ਤੁਸੀਂ ਐਵੇਂ ਵੀ ਹੱਲਾਸ਼ੇਰੀ ਦੇਣ ਦੇ ਜੇ, ਵੀ ਉਹਨੂੰ ਫੋਲੋ ਕਰਕੇ, ਸ਼ੇਅਰ ਕਰਕੇ, ਲਾਈਕ ਕਮੈਂਟ ਕਰਕੇ। ਜੇ ਕੋਈ ਚੱਜ ਦੀ ਗੱਲ ਉਹਨੂੰ ਤੁਸੀਂ ਉਹ ਚੱਜ ਦੀ ਗੱਲ ਕਦੀ ਨਹੀਂ ਕਿਸੇ ਨੇ ਸੁਣੀ। ਇਹ ਸੱਚਾਈ ਆ, ਇਹ ਸੱਚਾਈ ਹੈ, ਕੌੜੀ ਲੱਗਣੀ, ਇਹ ਕਈਆਂ ਨੂੰ ਨਹੀਂ ਗੱਲ ਚੰਗੀ ਲੱਗਣੀ, ਪਰ ਇਹ ਸੱਚਾਈ ਜੇ ਵੀ ਚੱਜ ਦੀ ਗੱਲ ਆ। ਅਸੀਂ ਕਥਾਵਾਚਕ ਆ, ਮੈਂ ਰੋਜ਼ ਵੀਡੀਓ ਪਾਉਣਾ ਕਥਾ ਦੀ, ਸਾਡੀ ਵੀਡੀਓ ਨੂੰ ਓਨੇ ਵਿਊ ਨਹੀਂ ਆਉਂਦੇ ਜਿੱਡੇ ਇਹਨਾਂ ਦੀਆਂ ਜਿਹੜੀਆਂ ਨਗਨ ਆ ਇਹਨਾਂ ਦੀਆਂ ਵੀਡੀਓ ਨੂੰ ਵਿਊ ਆਉਂਦੇ ਆ। ਵੀ ਲੋਕਾਂ ਨੇ ਚੰਗੀ ਗੱਲ, ਲੋਕਾਂ ਨੇ ਇਤਿਹਾਸ ਸੁਣ ਕੇ ਨਹੀਂ ਖੁਸ਼, ਲੋਕਾਂ ਨੂੰ ਰਸ ਮਿਲਦਾ ਇਹਨਾਂ ਚੀਜ਼ਾਂ ਚੋਂ, ਲੋਕਾਂ ਦੀ ਬਿਰਤੀ ਉਦਾਂ ਦੀ ਹੋ ਚੁੱਕੀ ਆ, ਤੇ ਇਸੇ ਕਰਕੇ ਤੇ ਆਪਾਂ ਖੁਆਰ ਹੋ ਰਹੇ।
ਜ਼ਿੰਮੇਵਾਰ ਕੌਣ ਇਹਦਾ?
ਇਹਦੇ ਜ਼ਿੰਮੇਵਾਰ ਵੇਖੋ ਵੀ ਹੁਣ ਜਿਹੜੇ ਕਮਲ ਕੌਰ ਨੂੰ ਫੋਲੋ ਕਰਨ ਵਾਲੇ ਮੈਂ ਬੰਦੇ ਵੇਖੇ ਨਾ, ਉਹ ਸਾਰੇ ਜਿਵੇਂ ਆਪਾਂ ਅਡਲਟ ਕਹਿੰਦੇ ਜਿਨ੍ਹਾਂ ਨੂੰ, ਜਿਹੜੇ ਨੌਜਵਾਨੀ ਉਹ ਆ। ਵੀ ਜ਼ਿੰਮੇਵਾਰ ਪਹਿਲੀ ਤੌਰ ਤੇ ਤੇ ਸਰਕਾਰਾਂ ਵਾ, ਉਹਨਾਂ ਨੂੰ ਚਲੋ ਠੀਕ ਆ ਵੀ ਇਹ ਜੇ ਮੰਨ ਲਓ ਵੀ ਸਾਡੀਆਂ ਆਈਡੀਆਂ ਬੈਨ ਹੋ ਸਕਦੀਆਂ, ਜਿਹੜਾ ਕੋਈ ਸੱਚ ਬੋਲਦਾ ਉਹਦੀ ਆਈਡੀ ਬੈਨ ਹੋ ਸਕਦੀ ਆ, ਸੱਚ ਬੋਲਣ ਵਾਲੇ ਨੂੰ ਜੇਲ੍ਹ ਹੋ ਸਕਦੀ ਆ, ਤੇ ਜਿਹੜਾ ਬੰਦਾ ਇਦਾਂ ਦਾ ਗੰਦ ਪਾਉਂਦਾ ਉਹ ਠੀਕ ਆ, ਲੋਕਾਂ ਦੀ ਵੱਖਰੀ ਗੱਲ ਆ, ਲੋਕਾਂ ਦੇ ਹੱਥ 'ਚ ਕੋਈ ਤਾਕਤ ਨਹੀਂ ਆ ਵੀ ਤੁਸੀਂ ਘੱਟੋ ਘੱਟ ਉੱਤੇ ਰੋਕ ਤੇ ਲਾ ਦਿਓ ਨਾ।
ਬਿਲਕੁਲ।
ਆ ਸਰਕਾਰ।
ਅਸੀਂ ਖੁਦ ਨਿਊਜ਼ ਪੇਜ ਚਲਾਉਂਦੇ ਹਾਂ, ਉੱਤੇ ਮੰਨ ਲਓ ਕੋਈ ਕੁੱਟਮਾਰ ਦੀ ਵੀਡੀਓ ਵੀ ਪੈ ਜਾਂਦੀ ਸਾਡੇ ਤੋਂ, ਕੋਈ ਵੱਧ ਘੱਟ ਪੈ ਜਾਂਦੀ, ਕਿਸੇ ਵੇਲੇ ਕੋਈ ਹਥਿਆਰ ਦਿਖਾਇਆ ਜਾਂਦਾ ਜਾਂ ਕੋਈ ਜ਼ਖਮ ਇਹੋ ਜਿਹਾ ਦਿਖਾਇਆ ਜਾਂਦਾ, ਉਸੇ ਵੇਲੇ ਕਹਿ ਦਿੰਦੇ ਤੁਹਾਡਾ ਜਿਹੜਾ ਕੰਟੈਂਟ ਹੈ ਵਾਇਲੈਂਸ ਕਰ ਰਿਹਾ। ਇਹਨਾਂ ਵਾਰੀ ਕਿੱਥੇ ਸੁੱਤੇ ਸੀਗੇ?
ਓਏ ਉਹ ਮੈਂ ਕਹਿੰਦਾ ਵਾਂ ਵੀ ਲੋਕਾਂ ਦੀ ਗੱਲ ਵੇਖੋ, ਲੋਕ ਤੇ ਉਹਨੂੰ ਵੀ ਫੋਲੋ ਕਰਦੇ ਆ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਗਾਲਾਂ ਕੱਢੇ ਕੋਈ, ਲੋਕਾਂ ਨੇ ਉਹਨੂੰ ਫੋਲੋ ਕਰਨਾ, ਬਹੁਤ ਵਧੀਆ ਗੱਲ, ਹਨਾ ਬੜੇ, ਪਰ ਉਹ ਇਹਨਾਂ ਨੇ ਬੈਨ ਕਰ ਦੇਣਾ ਉਹਨੂੰ, ਉਹਦੀ ਵੀਡੀਓ ਉਹਦੀ ਰੀਚ ਮਾਰ ਦੇਣੀ, ਉਹ ਇਹਨਾਂ ਨੇ ਖਤਮ ਕਰ ਦੇਣੀ।
ਬਹੁਤ ਵਧੀਆ।
ਲੋਕ ਹਰ ਪਾਸੇ ਜੁੜ ਜਾਂਦੇ ਆ। ਲੋਕ ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਉਹਨੂੰ ਵੀ ਫੋਲੋ ਕਰਦੇ ਆ, ਲੋਕ ਕੋਈ ਸਰਕਾਰਾਂ ਤੇ ਤਵਾ ਲਾਉਂਦਾ ਉਹਨੂੰ ਵੀ ਫੋਲੋ ਕਰਦੇ ਆ, ਲੋਕ ਕੋਈ ਸਰਕਾਰਾਂ ਦੀਆਂ ਪੋਲਾਂ ਖੋਲਦਾ ਉਹਨੂੰ ਵੀ ਫੋਲੋ ਕਰ ਲੈਂਦੇ ਆ, ਪਰ ਉਹ ਚੀਜ਼ ਇਹ ਚੱਲਣ ਨਹੀਂ ਦਿੰਦੇ। ਲੋਕ ਉਧਰ ਵੀ ਜੁੜ ਜਾਂਦੇ ਆ ਵੀ ਉੱਧਰ ਹਰ ਪੱਖ ਦੇ ਹਰ ਬਿਰਤੀ ਦੇ ਲੋਕ ਹੁੰਦੇ ਆ। ਜੇ ਕੰਚਨ ਕੁਮਾਰੀ ਵਾਲੇ ਫੋਲੋਅਰ ਹੈਗੇ ਆ ਨਾ, ਤੇ ਚੰਗੇ ਬੰਦੇ ਵੀ ਹੁੰਦੇ ਆ, ਪਰ ਉਹ ਚੀਜ਼ ਇਹਨਾਂ ਨੇ ਚੱਲਣ ਨਹੀਂ ਦੇਣੀ। ਇਸ ਕਰਕੇ ਗੁਨਾਹ ਸਟੇਟ ਦਾ, ਗੁਨਾਹ ਸਰਕਾਰਾਂ ਦਾ, ਗੁਨਾਹ ਇਹਨਾਂ ਦੇ ਆਪਣੇ ਢਾਂਚੇ ਦਾ ਹੈ ਵੀ ਇਹਨਾਂ ਨੇ ਇਹ ਚੀਜ਼ ਨੂੰ ਵੇਖੋ ਵੀ ਜਾਣ ਬੁੱਝ ਕੇ ਪ੍ਰਮੋਟ ਕੀਤਾ। ਉਹਦਾ ਜਿਹੜਾ 3-4 ਲੱਖ ਬੰਦਾ ਸੀ ਉਹਨੂੰ ਫੋਲੋ ਕਰਦਾ ਸੀ, ਉਹ ਕਿਤੇ ਰਾਤੋਂ ਦਿਨ ਥੋੜਾ ਵੀ ਏਡੀ ਛੇਤੀ ਹੋ ਗਿਆ ਵੀ ਉਹ ਕਿੰਨੀਆਂ ਉਹਨੇ ਵੀਡੀਓ ਪਾਈਆਂ, ਰੋਜ਼ ਉਹਦਾ ਪੇਜ ਚੱਲਦਾ ਵਾ, ਵੀ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਬਿਲਕੁਲ।
ਵੀ ਇਹਨਾਂ ਵੇਖਿਆ ਨਹੀਂ ਵੀ ਸਾਡੇ ਸਮਾਜ 'ਚ ਕੀ ਪਰੋਸਿਆ ਜਾ ਰਿਹਾ।
ਜੇ ਹੁਣ ਸਰਕਾਰ ਨੂੰ ਤੁਸੀਂ ਇੱਕ ਸਲਾਹ ਦੇਣੀ ਹੋਵੇ, ਇੱਕ ਪ੍ਰਚਾਰਕ ਹੋਣ ਦੇ ਨਾਤੇ ਜਾਂ ਇੱਕ ਕਹਿ ਲਈਏ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਰਕਾਰ ਨੂੰ ਇੱਕ ਸਲਾਹ ਦੇਣੀ ਹੋਵੇ ਤੇ ਕੀ ਸਲਾਹ ਦੇਣੀ?
ਸਰਕਾਰ ਨੂੰ ਸਲਾਹ ਇਹੋ ਹੀ ਆ ਵੀ ਵੇਖੋ, ਤੁਹਾਡੇ ਤੋਂ ਕੁਝ ਨਹੀਂ ਲੁਕਿਆ। ਕੋਈ ਇੱਥੇ ਮਾੜਾ ਜਿਹਾ ਸੱਚੀ ਗੱਲ ਕਰਦੇ, ਉਹ ਸੱਚੀ ਕਹਿੰਦਾ ਮੈਂ ਸੱਚੀ, ਤੇ ਉਹ ਤੁਹਾਡੇ ਜਾਂਦੀ ਹੋਵੇ ਖਿਲਾਫ, ਉੱਥੇ ਸਰਕਾਰ ਹੋਵੇ ਝੂਠੀ, ਉਸੇ ਵੇਲੇ ਤੁਸੀਂ ਅਗਲੇ ਨੂੰ ਬੁਲਾ ਲੈਂਦੇ, ਤੁਸੀਂ ਉਹਦੀ ਇਨਕੁਆਇਰੀ ਕਰਦੇ, ਤੁਸੀਂ ਉੱਤੇ ਝੂਠਾ ਪਰਚਾ ਤੱਕ ਪਾਉਣਾ ਪੈ ਜੇ ਪਾ ਦਿੰਦੇ ਜੀ। ਤੇ ਕੀ ਗੱਲ ਆ, ਮੈਂ ਕਹਿੰਦਾ ਵੀ ਸਰਕਾਰਾਂ ਤੋਂ ਇਹ ਵੀ ਨਹੀਂ ਲੁਕੀਆਂ। ਆ ਜਿੰਨੀਆਂ ਰੀਲਾਂ ਵਾਲੀਆਂ ਦੂਜੀਆਂ ਤੀਜੀਆਂ ਨਾ, ਤੁਹਾਡੇ ਕੋਲ ਵਾਧੂ ਟੈਕਸ ਆ, ਤੁਸੀਂ ਸ਼ਿਵ ਸੈਨਾ ਵਰਗਿਆਂ ਵਾਲੇ ਬੰਦਿਆਂ ਨੂੰ ਸਿਕਿਉਰਟੀਆਂ ਦਿੱਤੀਆਂ ਵਾ, ਤੁਸੀਂ ਆਹ ਹੁਣ ਰੀਲਾਂ ਵਾਲੀਆਂ ਮੰਗਣ ਡੀਆਂ, ਹੋ ਸਕਦਾ ਇਹਨਾਂ ਨੂੰ ਵੀ ਸਿਕਿਉਰਟੀ ਦੇ ਦਿਓ, ਇਹਨਾਂ ਨੂੰ ਵੀ ਦੇ ਦਿਓ ਤੁਸੀਂ।
ਬਿਲਕੁਲ ਦੇਣੀ।
ਵੀ ਤੁਸੀਂ ਕੋਈ ਇਦਾਂ ਦੀ ਕਮੇਟੀ ਬਣਾਓ, ਕੋਈ ਇਦਾਂ ਦਾ ਮੈਨੇਜਮੈਂਟ ਬਣਾਓ ਵੀ ਜਿਹੜੀ ਉਹ ਵੇਖੇ ਵੀ ਸਮਾਜ 'ਚ ਕੀ ਚੱਲ ਰਿਹਾ, ਕੌਣ ਕੀ ਪਰੋਸ ਰਿਹਾ ਵਾ। ਜੇ ਤੁਸੀਂ ਸਾਡੇ ਤੇ ਨਿਗਾਹ ਰੱਖ ਸਕਦੇ, ਜੇ ਮੇਰੇ ਖੁਦ ਦੇ ਪੇਜ ਬੈਨ ਹੋਏ, ਸਾਡੇ ਤੇ ਆਮ ਬੰਦਿਆਂ ਤੇ ਜਿੰਨਾ ਵੀ ਕੋਈ ਅਸੀਂ ਖਾਸ ਨਹੀਂ ਵੀ ਸਾਡੀ ਪੋਸਟ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣ ਲੱਗਾ, ਸਾਡੇ ਤੇ ਤੁਹਾਡੀ ਇੰਨੀ ਨਿਗਾਹ ਐਕਟਿਵ ਆ, ਇਹਨਾਂ ਤੇ ਵੀ ਐਕਟਿਵ ਹੋਵੋ ਥੋੜਾ ਜਿਹਾ। ਸਰਕਾਰ ਨੂੰ ਮੇਰੀ ਇਹੋ ਸਲਾਹ ਵਾ ਵੀ ਤੁਹਾਡੇ ਕੋਲ ਬੰਦੇ ਵਾਧੂ ਆ, ਤੁਸੀਂ ਐਵੇਂ ਅਵਾਰਾ ਪੁਲਿਸ ਵਾਲੇ ਲਾਏ ਨਾਲ ਚਾਰ ਚਾਰ ਜਿਹਦੇ ਮਰਜ਼ੀ।
ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਮਾਜ ਨੂੰ ਮੈਂ ਇਹੋ ਸੁਨੇਹਾ ਦੇਣਾ ਚਾਹੁੰਦਾ ਵੀ ਤੁਹਾਡੇ ਤੇ ਲੱਖ ਦੀ ਲਾਹਨਤ ਆ ਜੇ ਤੁਸੀਂ ਇਹੋ ਜਿਹੀਆਂ ਨੂੰ ਫੋਲੋ ਕਰਦੇ। ਤੇ ਜੇ ਤੁਸੀਂ
ਇਹ ਤੇ ਉਹਨਾਂ ਵਾਸਤੇ ਹੋ ਗਿਆ ਨਾ ਜਿਨ੍ਹਾਂ ਨੂੰ ਫੋਲੋ ਕੀਤਾ, ਆਮ ਨਾਗਰਿਕ
ਉਹ ਵੀ ਸਮਾਜ, ਆਮ ਨਾਗਰਿਕ ਤੇ ਵੇਖੋ ਗਾਲਾਂ ਹੀ ਕੱਢਣ ਡਿਆ। ਆਮ ਨਾਗਰਿਕ ਨੂੰ ਵੀ, ਆਮ ਨਾਗਰਿਕ ਤੇ ਬਹੁਤ ਮੈਂ ਨਾ ਕੱਲ੍ਹ ਦਾ ਖੁਸ਼ ਹੋਇਆ ਵੀ ਵਾਕਿਆ ਵੀ ਜਿਹੜਾ ਗੰਦ ਨੂੰ ਠੱਲ ਪਈ।
ਕੀ ਹੁਣ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਦੀ ਲੋੜ ਹੈ?
ਨਹੀਂ, ਭਾਈ ਅੰਮ੍ਰਿਤਪਾਲ ਦੇ ਹੱਕ 'ਚ ਵੇਖੋ ਵੀ ਜਿਹੜਾ ਉਹਨੇ ਕੰਮ ਕੀਤਾ ਨਾ,
ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ ਗੱਲ ਕਰ ਰਿਹਾ।
ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੀ ਗੱਲ ਕਰਦਾ ਮੈਂ, ਵੀ ਜਿਹੜਾ ਉਹਨਾਂ ਨੇ ਕੰਮ ਕੀਤਾ ਨਾ, ਇਹਨੂੰ ਆਪਾਂ ਕਿਸੇ ਵੀ ਨਿਗਾਹ ਤੋਂ ਵੇਖ ਲਈਏ, ਉਹ ਇੱਕ ਮਜਬੂਰੀ ਵਸ ਕੰਮ ਹੋਇਆ। ਵੀ ਬੰਦਾ ਵੀ ਜਦੋਂ ਕੋਈ ਉਹਨੂੰ ਰੋਕੇ ਨਹੀਂ ਗਿਆ, ਉਹਨੂੰ ਸਮਝਾ ਕੇ ਵੇਖਿਆ ਪਹਿਲਾਂ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਸਾਰੇ ਪਾਸਿਓਂ ਜਦੋਂ ਫੇਲੀਅਰ ਹੋ ਗਿਆ, ਉਦੋਂ ਅੱਕ ਹਾਰ ਕੇ ਇੱਕ ਹੁੰਦਾ ਨਾ, ਮੈਂ ਤੁਹਾਨੂੰ ਸਮਝਾਵਾਂ ਵੀ ਆਹ ਵੀ ਆਪਣਾ ਗੁਰਦਿਆਲ ਵੀਰ ਜੀ, ਤੁਸੀਂ ਆਹ ਇਸ ਮੁੱਦੇ ਤੇ ਕੰਮ ਨਹੀਂ ਕਰਨਾ, ਵੀ ਆਹ ਮਾੜਾ ਆਪਣੇ ਪੰਥ ਲਈ ਮਾੜਾ ਜਾਂ ਆਪਣੇ ਛੱਡੋ ਵੀ ਹਰ ਧਰਮ ਲਈ, ਸਮਾਜ ਲਈ, ਮਨੁੱਖ ਲਈ, ਮਨੁੱਖਤਾ ਲਈ ਮਾੜਾ। ਤੇ ਆਪਾਂ ਜੇ ਤੇ ਉਹ ਕੰਮ ਆਣਾ ਵੀ ਆਪਣੀ ਗੱਲਬਾਤ ਹੋ ਗਈ, ਆਪਾਂ ਨਹੀਂ ਕੀਤਾ, ਠੀਕ ਆ। ਜੇ ਤੁਸੀਂ ਕਹੋ ਵੀ ਮੈਂ ਬਿੱਦ ਕੇ ਉਹ ਕੰਮ ਕਰਨਾ ਹੀ ਆ, ਤੇ ਨਾ ਤੁਹਾਡੇ ਤੇ ਕੋਈ ਕਾਨੂੰਨ ਕਾਰਵਾਈ ਕਰੇ, ਨਾ ਕੁਝ ਕਰੇ, ਫਿਰ ਬੰਦਾ ਜਿਹੜਾ ਮੈਂ ਕਹਿੰਦਾ ਵੀ ਜਿਹੜੇ ਸਿੱਖ ਆ ਨਾ ਬੜੇ ਉਹ ਪਰਉਪਕਾਰੀ ਬਿਰਤੀ ਵਾਲੇ, ਉਹ ਮਹਿਰੋਂ, ਹੁਣ ਜੇ ਮਹਿਰੋਂ ਨੂੰ ਮਾੜਾ ਕਿਉਂ ਕਵਾਂਗੇ? ਉਹਦੇ ਕੋਈ ਘਰ ਦਾ ਫਾਇਦਾ ਹੋਇਆ ਉਹ 'ਚ? ਉਹਦਾ ਕੋਈ ਘਰ ਦਾ ਨੁਕਸਾਨ ਸੀ? ਮਹਿਰੋਂ ਦੀ ਕੋਈ ਕੁੜੀ, ਕੋਈ ਧੀ, ਆਪਣੀ ਸਕੀ ਧੀ ਹੈਗੀ ਕੋਈ? ਮਹਿਰੋਂ ਉਹਦੇ ਵਿਆਹਿਆ ਵੀ ਨਹੀਂ ਵਿਚਾਰਾ, ਵੀ ਕਿਹਦੇ ਲਈ ਕੰਮ ਕੀਤਾ ਉਹਨੇ?
ਜਿਹੜੇ ਬੰਦੇ ਭਾਈ ਮਹਿਰੋਂ ਦੇ ਵਿਰੋਧ 'ਚ ਬੋਲ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਮੈਂ ਕਹਿੰਦਾ ਵਾਂ ਵੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਤੁਸੀਂ ਵੀ ਵਿਰੋਧ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਵਿਰੋਧ ਕਰਨਾ ਸਟੇਟ ਦਾ ਕਰੋ। ਠੀਕ ਆ, ਤੁਸੀਂ ਕਤਲ ਨੂੰ ਨਜਾਇਜ਼ ਮੰਨਦੇ, ਤੁਹਾਡੀ ਆਪਣੀ ਸੋਚ ਆ, ਹਰ ਬੰਦੇ ਦੀ ਆਪਣੀ ਸੋਚ, ਆਪਣਾ ਇੱਕ ਪੱਖ ਹੁੰਦਾ। ਤੁਸੀਂ ਕਹਿੰਦੇ ਜੇ ਕਤਲ ਨਜਾਇਜ਼ ਹੈ ਤੇ ਉੱਥੇ ਮਹਿਰੋਂ ਦਾ ਵਿਰੋਧ ਨਾ ਕਰੋ, ਉੱਥੇ ਸਟੇਟ ਦੀ ਜਾ ਕੇ ਗਿੱਚੀ ਫੜੋ ਨਾ, ਉੱਥੇ ਜਾ ਕੇ ਏਜੰਸੀਆਂ ਦੀ, ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਗਿੱਚੀ ਫੜੋ ਵੀ ਤੁਸੀਂ ਕਿਉਂ ਇਹੋ ਜਿਹਾ ਜਿਹੜਾ ਵੀ ਪ੍ਰਮੋਟ ਕਰਦੇ ਜੇ ਜਿਹਦੇ ਕਰਕੇ ਮੌਤਾਂ ਹੁੰਦੀਆਂ, ਜਿਹਦੇ ਕਰਕੇ ਫਿਰ ਇਦਾਂ ਦਾ ਕੰਮ ਹੁੰਦਾ। ਵੀ ਤੁਸੀਂ ਪਹਿਲਾਂ ਹੀ ਉਹਨੂੰ ਠੱਲ ਪਾ ਕੇ ਰੱਖੋ ਵੀ ਉਹ ਕਤਲ ਹੋਵੇ ਹੀ ਨਾ। ਉਹ ਕਤਲ ਹੀ ਕਹਿੰਦੇ ਨਾ ਵੀ ਮਹਿਰੋਂ ਨੇ ਗਲਤ ਕਰਤਾ ਵਾ, ਤੇ ਠੀਕ ਆ, ਤੁਸੀਂ ਅਸੀਂ ਮੰਨ ਲਿਆ ਮਹਿਰੋਂ ਨੇ ਗਲਤ ਕਤਲ ਕਰਤਾ, ਪਰ ਕਤਲ ਹੋਇਆ ਕਿਉਂ? ਕਤਲ ਹੋਣ ਦਾ ਕਾਰਨ ਤੇ ਵੇਖੋ ਵੀ ਜਿਹੜੇ ਕਰਕੇ ਉਹ ਕਾਰਨ ਬਣਿਆ, ਉਹਨਾਂ ਦਾ ਵੀ ਵਿਰੋਧ ਕਰ ਦਿਓ। ਮੈਂ ਕਹਿੰਦਾ ਆਹ ਵੇਖੋ ਵੀ ਆ ਜਿਹੜੇ ਹੁਣ ਫੋਲੋ ਕਰਦੇ ਉਹਨੂੰ ਵੀ, ਕਿੰਨੀਆਂ ਬੀਬੀਆਂ ਸਾਡੇ ਇਤਿਹਾਸ ਦੇ ਵਿੱਚ ਹੋਈਆਂ। ਮੈਂ ਨਾ ਇੱਕ ਬੀਬੀ ਪੁਕਾਰ ਕੌਰ ਦੀ ਪਿੱਛੇ ਕਥਾ 'ਚ ਗੱਲ ਕੀਤੀ, ਮੈਨੂੰ ਫੋਨ ਆਏ, ਮੈਸੇਜ ਆਏ ਵੀ ਵੀਰ ਜੀ ਤੁਸੀਂ ਪੂਰੇ ਇਤਿਹਾਸ ਦੱਸੋ ਵੀ ਬੀਬੀ ਪੁਕਾਰ ਕੌਰ ਕੌਣ ਸੀ। ਤੇ ਮੈਂ ਨਾ ਇਹ ਦੋ ਤਿੰਨ ਜਿਹੜੀਆਂ ਰੀਲਾਂ ਵਾਲੀਆਂ ਮਸ਼ਹੂਰ ਗੰਦ ਗੁੰਦ ਪਾਉਂਦੀਆਂ, ਉਹਨਾਂ ਦੇ ਨਾਲ ਮੈਂ ਉਹਨਾਂ ਬਾਰੇ ਤੁਹਾਨੂੰ ਪਤਾ ਉਹ ਕੌਣ ਹੈ? ਉਹਨਾਂ ਬਾਰੇ ਮਤਲਬ ਕਿ ਹਰ ਬੰਦੇ ਸਭ ਨੂੰ ਪਤਾ ਵਾ। ਜਿਹੜੀਆਂ ਸਾਡੀਆਂ ਇਤਿਹਾਸਕ ਆ ਬੀਬੀ ਸਤਨਾਮ ਕੌਰ, ਵਾਹਿਗੁਰੂ ਕੌਰ ਕਿਸੇ ਨੂੰ ਨਹੀਂ ਪਤਾ ਹੋਣਾ, ਬੀਬੀ ਪ੍ਰੀਤਮ ਕੌਰ ਕਿਸੇ ਨੂੰ ਨਹੀਂ ਪਤਾ ਹੋਣਾ, ਬੀਬੀ ਪੁਕਾਰ ਕੌਰ ਕਿਸੇ ਨੂੰ ਨਹੀਂ ਪਤਾ ਹੋਣਾ।
ਬਹੁਤ ਘੱਟ ਲੋਕਾਂ
ਵੀ ਸਾਡੀ ਮੈਂਟੈਲਿਟੀ ਵੇਖੋ ਕਿੱਦਾਂ ਦੀ ਬਣ ਗਈ ਆ। ਵੀ ਜਿਨ੍ਹਾਂ ਨੇ, ਮੈਂ ਕੁੜੀਆਂ ਨੂੰ ਵੀ ਇਹ ਗੱਲ ਕਹਿਣਾ, ਭੈਣਾਂ ਨੂੰ ਵੀ, ਵੀ ਤੁਸੀਂ ਵੇਖੋ ਵੀ ਤੁਹਾਡੀਆਂ ਰੋਲ ਮਾਡਲ ਕੌਣ ਆ। ਉਹ ਉਹਨਾਂ ਨਾਲ ਵੇਖ ਕੇ ਜਿੱਦਾਂ ਦੇ ਉਹ ਕੱਪੜੇ ਪਾਉਂਦੀਆਂ ਲੀੜਾ ਲੱਤਾ, ਉਦਾਂ ਦਾ ਉਹ ਕਹਿੰਦੀਆਂ ਵੀ ਅਸੀਂ ਵੀ ਪਾਉਣਾ ਵਾ। ਉਹ ਘਰਦਿਆਂ ਨੂੰ ਕਹਿੰਦੀਆਂ ਜਾਂ ਸਕੂਲਾਂ ਕਾਲਜਾਂ 'ਚ ਪੜ੍ਹਦੀਆਂ, ਉਦਾਂ ਦਾ ਉਹ ਚੀਜ਼ ਲੈਂਦੀਆਂ ਜਿੱਦਾਂ ਦੇ ਉਹ ਪਾਉਂਦੀਆਂ ਨੰਗ ਭੜੰਗੇ ਕੱਪੜੇ। ਤੁਸੀਂ ਵੇਖੋ ਵੀ ਤੁਸੀਂ ਕਿੰਨਾਂ ਦੀਆਂ ਵਾਰਸਾਂ ਜੀ, ਵੀ ਤੁਹਾਡੀਆਂ ਜਿਹੜੇ ਤੁਹਾਡੇ ਵਡੇਰੇ ਸੀ, ਤੁਹਾਡੀਆਂ ਜਿਹੜੀਆਂ ਮਾਤਾਵਾਂ ਸੀ, ਉਹਨਾਂ ਨੇ ਤੇ ਜੰਗਾਂ ਦੇ ਮੂੰਹ ਮੋੜੇ, ਉਹਨਾਂ ਨੇ ਤੇ ਭਾਰਤ ਸਰਕਾਰ ਦੀਆਂ ਜਾਂ ਦੂਜੀਆਂ ਤੀਜੀਆਂ ਵੀ ਆਪਣੀਆਂ ਹਕੂਮਤਾਂ ਦੇ ਨਾਲ ਮੱਥੇ ਲਾਏ ਆ। ਸੋ ਮੈਂ ਚਾਹੁੰਦਾ ਵੀ ਆਪਾਂ ਨੂੰ ਆਪਣੀ ਮੈਂਟੈਲਿਟੀ ਇਹੋ ਜਿਹੀਆਂ ਚੀਜ਼ਾਂ ਦੇ ਜਿਹੜੇ ਫੋਲੋਵਰ ਆ ਆਪਾਂ ਨੂੰ ਪਤਾ ਹੀ ਹੋਊਗਾ ਹੁਣ। ਵੇਖੋ ਆਪਾਂ ਨੂੰ ਨਹੀਂ ਪਤਾ ਵੀ ਉਹਨੂੰ ਕੌਣ ਕੌਣ ਫੋਲੋ ਕਰਦਾ ਵਾ, ਪਰ ਜਿਹੜੇ ਬੰਦੇ ਆਪਣੀ ਵੀਡੀਓ ਸੁਣਨਗੇ, ਜੇ ਉਹ ਫੋਲੋ ਕਰਦੇ, ਉਹਨਾਂ ਨੂੰ ਤਾਂ ਪਤਾ ਨਾ ਵੀ ਅਸੀਂ ਫੋਲੋ ਕਰਦੇ ਹਾਂ। ਮੈਂ ਕਹਿੰਦਾ ਵੀ ਤੁਹਾਡੇ ਤੇ ਲੱਖ ਦੀ ਲਾਹਨਤ, ਨਾ ਕਰਿਆ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ ਫੋਲੋ, ਨਾ ਕਰਿਆ ਕਰੋ ਇਹੋ ਜਿਹੀਆਂ ਚੀਜ਼ਾਂ ਨੂੰ ਲਾਈਕ ਸ਼ੇਅਰ ਨਾ। ਤੁਸੀਂ ਆਪਣਾ ਫਰਜ਼ ਤਾਂ ਨਿਭਾਓ, ਸਰਕਾਰ ਨਿਭਾਵੇ। ਜੇ ਸਰਕਾਰ ਕਸੂਰਵਾਰ ਹੈ ਤਾਂ ਤੁਸੀਂ ਵੀ ਕਸੂਰਵਾਰ ਜੀ, ਵੀ ਘੱਟੋ ਘੱਟ ਤੁਸੀਂ ਆਪਣਾ ਫਰਜ਼ ਨਿਭਾਓ ਵੀ ਇਹੋ ਜਿਹੀ ਚੀਜ਼ ਨੂੰ ਜੇ ਤੇ ਸਾਹਮਣੇ ਆਉਂਦੀ ਰਿਪੋਰਟ ਮਾਰ ਦਿਓ, ਬਲੌਕ ਮਾਰ ਦਿਓ, ਇਦਾਂ ਦਾ ਕੰਮ ਕਰ ਦਿਓ, ਪਰ ਲਾਈਕ ਸ਼ੇਅਰ ਫੋਲੋ ਨਾ ਕਰ ਦਿਓ।